ਇਹ ਪਿੰਡ ਨਾਈਨਟੀਜ਼ ਦੇ ਮਸ਼ਹੂਰ ਅਦਾਕਾਰ ਰਾਜੇਸ਼ ਖੰਨਾ ਜੀ ਦੇ ਪੁਰਖਿਆਂ ਦਾ ਪਿੰਡ ਹੈ ਤੇ ਉਹਨਾਂ ਦੇ ਬਾਪੂ ਜੀ ਦਾ ਜਨਮ ਇਸੇ ਹੀ ਪਿੰਡ ਦਾ ਹੈ, ਲਾਲਾ ਹੀਰਾਨੰਦ ਖੰਨਾ ਜੀ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਲਾਲਾ ਹੀਰਾਨੰਦ ਖੰਨਾ ਜੀ ਐਮ ਸੀ ਸਕੂਲ ਬੂਰੇਵਾਲੇ ਦੇ ਪਹਿਲੇ ਹੈੱਡਮਾਸਟਰ ਸਨ।
ਪਹਿਲੇ ਪਿੰਡ ਸਿੱਖਾਂ ਦਾ ਹੀ ਸੀ ਸਾਰਾ?
ਸਾਰਾ ਸਿੱਖਾਂ ਦਾ।
ਸਾਰਾ ਸਿੱਖਾਂ ਦਾ।
ਸਾਰਾ ਸਿੱਖਾਂ ਦਾ ਹੀ ਸੀ।
ਹਿੰਦੂਆਂ ਦੇ ਘਰ ਇੱਥੇ ਹਿੰਦੂ ਰਹਿੰਦੇ ਸੀ?
ਆਮ ਰਹਿੰਦੇ ਸੀ, ਦੋ ਪਾਸੇ।
ਆਮ ਰਹਿੰਦੇ ਸੀ ਜੀ। ਆਪਣਾ ਗੁਰਦੁਆਰਾ ਕਿੱਥੇ ਹੁੰਦਾ ਸੀ?
ਉਹ ਚੌਕ ਦੇ ਵਿੱਚ, ਜਾਂ ਪੱਕਾ ਖੂਹ ਸੀ
ਚੌਕ ਦੇ ਵਿੱਚ ਖੂਹ।
ਅੱਛਾ,
ਜਾਂ।
ਹਾਂ, ਬਸ ਇਹ ਇਹ ਦੋ ਚੀਜ਼ਾਂ ਹੀ ਸੀ।
ਸਹੀ। ਇਹ ਜਗ੍ਹਾ ਹੁੰਦੀ ਸੀ ਜੀ ਜਿੱਥੇ ਖੂਹ ਵਾਲਾ ਚੌਕ ਹੁੰਦਾ ਸੀ, ਠੀਕ ਹੈ। ਤੇ ਇਹ ਉਹ ਮਸਜਿਦ ਹੈ ਜਿਹੜੀ ਕਿ ਮੁਹਾਜਰਾਂ ਨੇ ਆ ਕੇ ਬਣਾਈ। ਪਹਿਲੇ ਇਸ ਪਿੰਡ 'ਚ ਮਸਜਿਦ ਨਹੀਂ ਹੁੰਦੀ ਸੀ ਤੇ ਇਸ ਜਗ੍ਹਾ ਤੇ ਹੁੰਦਾ ਸੀ ਜੀ ਗੁਰਦੁਆਰਾ। ਤੇ ਗੁਰਦੁਆਰਾ ਸਾਹਿਬ ਦਾ ਇੱਕ ਇਹ ਕਮਰਾ ਬਚਿਆ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਤੇ ਇੱਥੇ ਦੇਖੋ ਦੋ ਬਾਰੀਆਂ ਵੀ ਉਸੇ ਟਾਈਮ ਦੀਆਂ ਹੀ ਅਮਾ ਅਮਾਨ ਮੌਜੂਦ ਨੇ। ਇਹ ਵੀ ਕਮਰਾ ਪੁਰਾਣਾ ਹੀ ਹੋਣਾ।
ਪੁਰਾਣਾ ਵੀ ਪੁਰਾਣਾ ਦਾ ਫਰਸ਼ ਲੱਗਿਆ ਹੋਇਆ ਹੈ।
ਇਹ ਫਰਸ਼ ਵੀ ਉਸ ਟਾਈਮ ਦਾ ਹੀ ਹੈ। ਤੇ ਵੇਖੋ ਜੀ, ਇਹ ਫਰਸ਼ ਤੇ ਵੀ ਉਸ ਟਾਈਮ ਦਾ ਹੀ ਕੰਮ ਹੋਇਆ ਹੋਇਆ ਹੈ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ।
ਆਹ ਵੇਖ ਲਓ। ਆਹ ਉੱਪਰ ਪੌੜੀਆਂ, ਇਹ ਵੀ ਪੁਰਾਣੀਆਂ ਹੀ ਉਦੋਂ ਦੀਆਂ, ਪਹਿਲੇ ਦੀਆਂ ਸੀ।
ਸਹੀ
ਉੱਪਰ ਜਾਣਾ ਖੜ ਜੇ ਉੱਪਰ ਆ ਜਾਓ।
ਸਹੀ ਵੀ ਇਹ ਪੌੜੀਆਂ ਪੂੜੀਆਂ ਵੀ ਸਾਰੀਆਂ ਪੁਰਾਣੀਆਂ ਹੀ ਹੈ।
ਪੁਰਾਣੀ ਹਰ ਚੀਜ਼।
ਪੁਰਾਣੀਆਂ ਪੁਰਾਣੀਆਂ ਨੇ ਜੀ, ਇੰਡੀਆ ਤੋਂ ਆ ਗਈਆਂ।
ਸਹੀ
ਆਹ ਕਮਰਾ ਸੀ ਉੱਤੇ ਜੀ, ਇਹ ਵੀ ਹੁਣ ਨਾਕਸ ਹੋਇਆ ਪਿਆ ਉੱਤੋਂ ਬਿਲਡਿੰਗ ਇਹਦੀ ਨਾ ਜਿਹੜੀ ਐਂਡ ਦੀ ਹੋਈ, ਤਾਂ ਇਸ ਤੇ ਕਦੇ ਵੜੇ ਹੀ ਨਹੀਂ ਇੱਥੇ ਹੁਣ,
ਸਹੀ। ਤੇ ਛੱਤ ਅਸਲੋਂ ਹੀ ਹੋਈ ਪਈ।
ਕਿਉਂਕਿ ਉਹ ਜ਼ਲਜ਼ਲੇ ਆ ਗਏ ਨਾ ਪਿੱਛੇ, ਉਹ ਉਖਾੜ ਦਿੰਦੇ ਸੀ। ਆਹ ਗਾਰਡਨ ਅੱਗੇ ਇੱਕ ਹੀ ਥਾਂ ਹਾਲ ਸਾਰਾ, ਹੁਣ ਡਿਵਾਈਡ ਹੋ ਗਿਆ ਇੱਧਰ ਇੱਧਰ ਇੱਧਰ।
ਸਹੀ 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 ਸਹੀ। ਵੀ ਮਤਲਬ ਉਹ ਉਹ ਦਰਵਾਜ਼ੇ ਤੋਂ ਲੈ ਕੇ ਆਈ ਸਾਰਾ ਪੁਰਾਣਾ ਹੀ ਸੀ।
ਆਹ ਤਾਂ ਨਵੀਂ ਬਿਲਡਿੰਗ ਆਪ ਇੱਥੇ ਦਰਵਾਜ਼ਾ ਸੀ ਮੇਨ ਇਹਦਾ, ਆ ਜਗ੍ਹਾ ਜਿੱਥੇ ਖੜਵੰਜੀ ਪਈ ਹੈ ਨਾ।
ਇਹ ਇੱਥੇ?
ਹਾਂ, ਇਹ ਬਾਕੀ ਚੌਕ ਹੀ ਸਰਕਾਰੀ ਜਗ੍ਹਾ ਨਾ, ਬਾਕੀ ਤਾਂ ਚੌਕ ਹੈ ਨਾ।
ਅੱਛਾ ਅੱਛਾ ਅੱਛਾ, ਸਹੀ। ਅੱਛਾ, ਇਸ ਉੱਤੇ ਵੀ ਪੌੜੀਆਂ ਜਾ ਰਹੀਆਂ ਸੀ।
ਹਾਂ, ਉੱਪਰ ਜਾ ਰਹੀਆਂ ਪੌੜੀਆਂ, ਆ ਜਾਓ ਉੱਪਰ।
ਤੇ ਜੀ ਗੁਰਦੁਆਰਾ ਸਾਹਿਬ ਦੀ ਸਭ ਤੋਂ ਉਤਲੀ ਛੱਤ ਹੈ ਤੇ ਇਹਦੇ ਸਾਹਮਣੇ ਹੀ ਮਤਲਬ ਬਾਅਦ ਚੋਂ ਉਹ ਸਾਹਮਣੇ ਜਿਹੜੀ ਤੁਹਾਨੂੰ ਮਸਜਿਦ ਨਜ਼ਰ ਆ ਰਹੀ ਹੈ, ਮੁਹਾਜਰਾਂ ਨੇ ਆ ਕੇ ਫਿਰ ਇੱਥੇ ਪਹਿਲੀ ਮਸਜਿਦ ਹੈ ਤਮੀਰ ਕੀਤੀ।
ਜਿਤਨੇ ਵੀ ਪਿੰਡ ਆ, ਦੋ ਦੋ ਨਾਂ ਨੇ ਉਹਨਾਂ ਦੇ।
ਪਹਿਲੇ ਉਹ ਹਿੰਦੁਸਤਾਨ ਦੇ ਟਾਈਮ ਨਾ ਮਾਇਆਪੁਰ ਸੀ, ਉਸ ਤੋਂ ਬਾਅਦ ਅੰਗਰੇਜ਼ ਆਇਆ, ਉਹਨੇ ਚੱਕਾਂ ਦੇ ਨੰਬਰ ਲਾਏ।
ਹਾਂਜੀ, ਠੀਕ ਠੀਕ ਠੀਕ।
ਐਂ ਗੱਲ ਹੋਈ।
ਤੇ ਨੰਬਰ ਲੱਗ ਗਿਆ ਫਿਰ ਦੋ ਸੌ ਨੜਿਨਵੇਂ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। ਮੈਂ ਸ਼ਹਿਜ਼ੇਬ ਅਲੀ, Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦਾ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਸੀ, ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਅਤੇ ਘਰ ਦਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਵਿਹਾੜੀ ਦੀ ਤਹਿਸੀਲ ਬੂਰੇਵਾਲਾ ਦਾ ਪਿੰਡ ਚੱਕ ਨੰਬਰ ਦੋ ਸੌ ਨੜਿਨਵੇਂ ਈ ਬੀ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਿੱਖ ਸਰਦਾਰਾਂ ਦੀ ਵੱਡੀ ਤਾਦਾਦ ਦਾ ਪਿੰਡ ਸੀ ਤੇ ਕੁਝ ਘਰ ਇੱਥੇ ਹਿੰਦੂਆਂ ਦੇ ਵੀ ਸੀ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਇਸ ਪਿੰਡ ਦਾ ਪੁਰਾਣਾ ਨਾਮ ਮਾਇਆਪੁਰ ਸੀ ਤੇ ਅੰਗਰੇਜ਼ ਨੇ ਨੀਲੀ ਬਾਰ ਦੀ ਆਬਾਦਕਾਰੀ ਵੱਲੋਂ ਜਦੋਂ ਪਿੰਡ ਵਸਾਏ, ਉਦੋਂ ਚੱਕਾਂ ਨੂੰ ਨੰਬਰ ਲਾਏ, ਉਦੋਂ ਇਸ ਚੱਕ ਨੂੰ ਦੋ ਸੌ ਨੜਿਨਵੇਂ ਈ ਬੀ ਲੱਗਿਆ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਨਾਈਨਟੀਜ਼ ਦੇ ਮਸ਼ਹੂਰ ਅਦਾਕਾਰ ਰਾਜੇਸ਼ ਖੰਨਾ ਜੀ ਦੇ ਵੱਡਿਆਂ ਦਾ, ਪੁਰਖਿਆਂ ਦਾ ਇਹੀ ਪਿੰਡ ਸੀ ਤੇ ਉਹਨਾਂ ਦੇ ਬਾਪੂ ਜੀ ਦਾ ਜਨਮ ਇਸੇ ਹੀ ਪਿੰਡ ਦਾ ਹੈ, ਲਾਲਾ ਹੀਰਾਨੰਦ ਖੰਨਾ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਲਾਲਾ ਹੀਰਾਨੰਦ ਖੰਨਾ ਜੀ ਐਮ ਸੀ ਸਕੂਲ ਬੂਰੇਵਾਲੇ ਦੇ ਪਹਿਲੇ ਹੈੱਡਮਾਸਟਰ ਸਨ। ਤੇ ਹੁਣ ਆਓ ਚੱਲਦੇ ਹਾਂ ਆਪਾਂ ਪਿੰਡ ਤੇ ਕਰਨੇ ਹਾਂ ਇੱਥੇ ਕਿਸੇ ਬਜ਼ੁਰਗਾਂ ਨਾਲ ਗੱਲਬਾਤ ਤੇ ਹੋਰ ਮਜ਼ੀਦ ਜਾਣਕਾਰੀ ਲੈਂਦੇ ਹਾਂ ਇਸ ਪਿੰਡ ਬਾਰੇ। ਵਾਲੇਕੁਮ ਭਾਈ, ਕੀ ਹਾਲ ਚਾਲ ਹੈ ਜੀ?
ਵਾਲੇਕੁਮ ਸਲਾਮ। ਸ਼ੁਕਰ ਅੱਲਾ ਦਾ ਜੀ।
ਸਹੀ। ਨਾਮ ਕੀ ਭਾਈ ਤੁਹਾਡਾ?
ਸ਼ੇਰ ਜ਼ਮਾਨ ਅੱਬਾਸ।
ਸਹੀ। ਤੇ ਬਾਬਾ ਜੀ ਦਾ?
ਮੁਮਤਾਜ਼ ਅਹਿਮਦ ਅੱਬਾਸ।
ਮੁਮਤਾਜ਼ ਅਹਿਮਦ ਅੱਬਾਸੀ।
ਅੱਬਾ ਜੀ, ਤੁਸੀਂ ਅ, ਅ, ਇੰਡੀਆ ਦੇ ਵਿੱਚੋਂ ਕਿਹੜੇ ਪਿੰਡ ਚੋਂ ਆਏ ਸੀ? ਪਿੱਛੇ ਕਿਹੜੇ ਪਿੰਡ 'ਚ ਰਹਿੰਦੇ ਸੀ?
ਪਿੰਡ ਜੋੜ ਖੇੜੇ ਚੋਂ,
ਪਿੰਡ ਚੋੜਰ ਖੇੜਾ।
ਜੋੜੂ ਖੇੜਾ, ਸਹੀ।
ਹਾਂਜੀ। ਜ਼ਿਲ੍ਹਾ
ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ।
ਫਿਰੋਜ਼ਪੁਰ, ਸਹੀ।
ਉੱਥੋਂ ਫਿਰ ਉੱਠ ਕੇ ਸਿੱਧੇ ਇੱਥੇ ਦੋ ਸੌ ਨੜਿਨਵੇਂ 'ਚ ਆਏ ਸੀ।
ਆ ਰਾਤ ਪਾਕ ਪੱਥਰ ਰਹੇ ਸੀ।
ਰਾਤ ਪਾਕਪਤਨ ਰਹੇ ਸੀ।
ਸਹੀ।
ਇਹ ਆਪਣਾ ਪਿੰਡ ਦਾ ਕੀ ਨਕਸ਼ਾ ਸੀ, ਕਿਵੇਂ ਦਾ ਸੀ ਜਦੋਂ ਆਏ ਸੀ?
ਨਕਸ਼ਾ ਸੀ, ਅੱਧੇ ਸੁਖੇਰੇ ਸਨ, ਅੱਧੇ ਵਾਸੀ ਸਨ।
ਅੱਧੇ ਸੁਖੇਰੇ ਸਨ, ਅੱਧੇ ਅਬਾਸੀ ਸਨ।
ਬਾਬਾ ਜੀ,
ਅੱਬਾ, ਇੱਥੇ ਸਿੱਖ ਰਹਿੰਦੇ ਰਹੇ ਨੇ?
ਹੈਂ,
ਮੁਸਲਮਾਨ ਮੁਸਲਮਾਨਾਂ ਦਾ ਪਿੰਡ ਸੀ ਜਾਂ ਸਿੱਖਾਂ ਦਾ ਸੀ ਆ? ਇੱਥੇ ਸਿੱਖ ਰਹਿੰਦੇ ਰਹੇ ਨੇ?
ਐਸੇ ਸਿੱਖ ਸਾਰੇ ਆਵਾਜ਼।
ਸਿੱਖ ਇੱਥੇ ਰਹਿੰਦੇ ਰਹੇ ਨੇ ਜੀ, ਸਾਰੇ ਅਬਾਸ ਸਨ ਸਿੱਖ।
ਸਹੀ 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 ਸਹੀ। ਤੇ
ਵੱਡੇ ਡੇਰੇ ਕੋਈ ਪੱਕੇ ਹੈ ਸੀ ਇੱਥੇ?
ਨਹੀਂ, ਗੁਰਦੁਆਰਾ
ਇੱਥੇ ਇੱਕੋ ਹੀ ਗੁਰਦੁਆਰਾ ਸੀ ਚੌਕ ਦੇ ਵਿੱਚ, ਖੂਹ ਵਾਲੇ ਚੌਕ ਦੇ ਵਿੱਚ ਇੱਕੋ ਗੁਰਦੁਆਰਾ ਸੀ।
ਠੀਕ। ਇੱਥੋਂ ਦੇ ਕਿੰਨੇ ਕੁ ਖੂਹ ਸੀ?
ਹਾਂਜੀ, ਇੱਕ ਹੀ ਖੂਹ ਸੀ ਇੱਥੇ, ਇੱਕ ਹੀ ਖੂਹ ਸੀ ਨਾ ਆਪਣੇ
ਆਏ ਕੋਈ ਖੂਹ
ਇੱਥੇ, ਇੱਕ ਹੀ ਖੂਹ ਸੀ। ਬੇਟਾ, ਸਕੂਲ ਹੈ ਸੀ?
ਨਹੀਂ, ਕੋਈ ਸਕੂਲ ਨਹੀਂ ਸੀ।
ਸਕੂਲ ਨਹੀਂ। ਮਸਜਿਦ?
ਮਸਜਿਦ ਹੈਗੀ ਸੀ।
ਮਸਜਿਦ ਹੈ ਸੀ?
ਨਹੀਂ, ਉਹ ਆਪ ਬਣਾਈ
ਨਹੀਂ, ਮਸਜਿਦ ਆਪ ਬਣਾਈ ਹੈ ਬਾਅਦ ਚ ਆ ਕੇ।
ਆਪ ਬਣਾਈ, ਸਹੀ ਸਹੀ। ਮਤਲਬ ਮਹਾਜਰਾਂ ਨੇ ਆ ਕੇ ਮਸਜਿਦ ਬਣਾਈ।
ਮਹਾਜਰਾਂ ਨੇ ਆ ਕੇ ਮਸਜਿਦ ਬਣਾਈ ਏ?
ਹੈ।
ਮਹਾਜਰਾਂ ਨੇ ਆ ਤੇ
ਮਹਾਜਨਾਂ ਨੇ।
ਹੂੰ।
ਸਹੀ।
ਕੋਈ ਮਸਜਿਦ ਨਹੀਂ ਸੀ।
ਆਪਣਾ ਗੁਰਦੁਆਰਾ ਕਿੱਥੇ ਹੁੰਦਾ ਸੀ?
ਨਹੀਂ, ਉਹ ਚੌਕ ਦੇ ਵਿੱਚ।
ਚੌਕ ਦੇ ਵਿੱਚ, ਖੂਹ ਵਾਲੇ ਖੂਹ ਵਾਲੇ ਚੌਕ ਦੇ ਵਿੱਚ ਕਹੋ।
ਹਾਂ,
ਸਹੀ ਸਹੀ ਸਹੀ।
ਜਾਂ ਪੱਕਾ ਖੂਹ ਸੀ ਜਾਂ
ਅੱਛਾ।
ਹਾਂ, ਬਸ ਇਹ ਇਹ ਦੋ ਚੀਜ਼ਾਂ ਹੀ ਸੀ।
ਸਹੀ। ਇਹ ਜਗ੍ਹਾ ਹੁੰਦੀ ਸੀ ਜੀ ਜਿੱਥੇ ਖੂਹ ਵਾਲਾ ਚੌਕ ਹੁੰਦਾ ਸੀ, ਠੀਕ ਹੈ। ਤੇ ਇਹ ਉਹ ਮਸਜਿਦ ਹੈ ਜਿਹੜੀ ਕਿ ਮੁਹਾਜਰਾਂ ਨੇ ਆ ਕੇ ਬਣਾਈ। ਪਹਿਲੇ ਇਸ ਪਿੰਡ 'ਚ ਮਸਜਿਦ ਨਹੀਂ ਹੁੰਦੀ ਸੀ ਤੇ ਇਸ ਜਗ੍ਹਾ ਤੇ ਹੁੰਦਾ ਸੀ ਜੀ ਗੁਰਦੁਆਰਾ। ਇੱਥੋਂ ਸ਼ੁਰੂ ਹੁੰਦਾ ਸੀ ਬਈ, ਮਤਲਬ ਇੱਥੋਂ ਲੈ ਕੇ ਇਹ ਸਾਰੀ ਗੁਰਦੁਆਰੇ ਦੀ ਜਗ੍ਹਾ ਹੁੰਦੀ ਸੀ ਉੱਥੇ ਤੱਕ, ਖੰਭੇ ਤੱਕ ਨਾ।
ਅੱਗੇ ਆ ਜਾਓ, ਅੱਗੇ। ਇਹ ਕੋਈ ਪੁਰਾਣੀ ਇਮਾਰਤ ਹੀ ਹੈ।
ਸਹੀ, ਸਾਰਾ ਮਤਲਬ ਪੁਰਾਣਾ ਹੀ ਖੜਾ ਹੈ।
ਆਜੋ। ਹਾਂ, ਮਾਲਕ ਨੂੰ ਕੰਮ। ਆਜੋ ਆਜੋ, ਅੱਗੋਂ ਦੇਖੋ, ਆਈ ਆਈ।
ਤੇ ਇਹ ਬਈ ਸਾਰਾ ਪੁਰਾਣਾ ਉਵੇਂ ਹੀ ਖੜਾ।
ਹਾਂ, ਪਿੱਛੇ ਸੜਕ ਤੇ ਬਣੇ ਹੋਏ ਨੇ। ਲੱਗੀ ਇਹ ਇਹ ਹੁਣ ਕੰਬਾਈਨਡ ਹੋ ਗਿਆ, ਅੱਧਾ ਦੂਜੇ ਹਿੱਸੇ ਚਲਾ ਗਿਆ ਤੇ ਇੱਧਰ ਆ ਗਿਆ।
ਸਹੀ, ਅੱਧੋ ਅੱਧ ਹੋ ਗਿਆ।
ਦੋ ਫੈਮਲੀਆਂ ਨੇ।
ਤੇ ਗੁਰਦੁਆਰਾ ਸਾਹਿਬ ਦਾ ਇੱਕ ਇਹ ਕਮਰਾ ਬਚਿਆ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਤੇ ਇੱਥੇ ਦੇਖੋ ਦੋ ਬਾਰੀਆਂ ਵੀ ਉਸੇ ਟਾਈਮ ਦੀਆਂ ਹੀ ਅਮਾ ਮਾਨ ਮੌਜੂਦ ਨੇ। ਇਹ ਵੀ ਕਮਰਾ ਪੁਰਾਣਾ ਹੀ ਹੋਵੇ।
ਪੁਰਾਣਾ ਵੀ ਪੁਰਾਣਾ ਦਾ ਉਸ ਤਰ੍ਹਾਂ ਲੱਗਿਆ ਹੋਇਆ ਹੈ।
ਇਹ ਫਰਸ਼ ਵੀ ਉਸ ਟਾਈਮ ਦਾ ਹੀ। ਤੇ ਵੇਖੋ ਜੀ, ਇਹ ਫਰਸ਼ ਤੇ ਵੀ ਉਸ ਟਾਈਮ ਦਾ ਹੀ ਕੰਮ ਹੋਇਆ ਹੋਇਆ ਹੈ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ। ਤੁਸੀਂ ਵੇਖੋਗੇ ਤੁਹਾਨੂੰ ਅੰਦਰੋਂ ਵੀ ਇਹ ਪਿੱਲਰ ਨਜ਼ਰ ਆ ਰਹੇ ਨੇ। ਇਹ ਵੇਖੋ ਪੁਰਾਣੇ। ਤੇ ਫਿਰ ਨਾਮ ਬਦਲਿਆ ਕਿਦੋਂ ਗਿਆ ਇਹਦਾ?
ਨਹੀਂ, ਪਿੰਡ ਦੋ ਦੋ ਨਾਂ ਨੇ ਉਹਨਾਂ
ਪਹਿਲੇ ਉਹ ਹਿੰਦੁਸਤਾਨ ਦੇ ਟਾਈਮ ਨਾ ਮਾਇਆਪੁਰ ਸੀ, ਉਸ ਤੋਂ ਬਾਅਦ ਅੰਗਰੇਜ਼ ਆਇਆ, ਉਹਨੇ ਚੱਕਾਂ ਦੇ ਨੰਬਰ ਲਾਏ।
ਹਾਂਜੀ। ਠੀਕ ਠੀਕ ਠੀਕ।
ਸਹੀ ਗੱਲ।
ਤੇ ਨੰਬਰ ਲੱਗ ਗਿਆ ਦੋ ਸੌ ਨੜਿਨਵੇਂ।
ਸਹੀ ਵੀ।
ਮਾਇਆਪੁਰ ਤੋਂ ਉਹਨਾਂ ਦਾ ਸੀ, ਆਪਣਾ ਤਾਂ ਨੜਿਨਵੇਂ ਹੀ ਹੈ।
ਹਾਂ, ਆਪਣਾ ਨੜਿਨਵੇਂ। ਠੀਕ।
ਆਹ ਵੇਖ ਲਓ, ਆਹ ਉੱਪਰ ਪੌੜੀਆਂ, ਇਹ ਵੀ ਪੁਰਾਣੀਆਂ ਹੀ ਉਦੋਂ ਦੀਆਂ, ਪਹਿਲੇ ਦੀਆਂ ਸੀ।
ਸਹੀ।
ਉੱਪਰ ਜਾਣਾ, ਖੜ ਜੇ ਉੱਪਰ ਆ ਜਾਓ।
ਸਹੀ ਵੀ ਪੌੜੀਆਂ ਪੂੜੀਆਂ ਵੀ ਸਾਰੀਆਂ ਪੁਰਾਣੀਆਂ ਹੀ।
ਪੁਰਾਣੀ ਪੁਰਾਣੀ ਨਹੀਂ ਜੀ, ਇੰਡੀਆ ਦੌਰ ਦੀ।
ਪੁਰਾਣੀ ਹਰ ਚੀਜ਼।
ਸਹੀ।
ਆਹ ਕਮਰਾ ਸੀ ਉੱਤੇ ਜੀ, ਇਹ ਵੀ ਹੁਣ ਨੱਕ ਹੋਇਆ ਪਿਆ ਤੂੰ ਬਿਲਡਿੰਗ ਕਹਿੰਦੀ ਨਾ ਜਿਹੜੀ ਐਂਟਰੀ ਹੋਈ ਤਾਂ ਇਸ ਤੇ ਕਦੇ ਵੜੇ ਹੀ ਨਹੀਂ ਇੱਥੇ ਹੁਣ,
ਸਹੀ। ਵੀ ਛੱਤ ਅਸਲੋਂ ਹੀ ਹੋਈ ਪਈ।
ਕਿਉਂਕਿ ਜ਼ਲਜ਼ਲੇ ਵੇਲੇ ਆ ਗਏ ਨਾ ਪਿੱਛੇ, ਉਹ ਪਾੜ ਗਈ ਸੀ।
ਸਹੀ।
ਇਹ ਸੀੜੀਆਂ ਉੱਤੇ ਚੜ੍ਹਦੇ ਹੀ ਜੀ, ਇਹਦੇ ਨਾਲ ਛੋਟਾ ਜਿਹਾ ਕਮਰਾ ਹੈ। ਇਹਦੀ ਵੀ ਕਾਫੀ ਹੁਣ ਖਸਤਾ ਹਾਲਤ ਹੋ ਗਈ, ਤੁਸੀਂ ਵੇਖ ਸਕਦੇ ਜੀ।
ਆਜੋ, ਅੱਗੇ ਇੱਕ ਹੀ ਥਾਂ ਹਾਲ ਸਾਰਾ, ਹੁਣ ਡਿਵਾਈਡ ਹੋ ਗਿਆ ਇੱਧਰ ਇੱਧਰ ਇੱਧਰ।
ਸਹੀ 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 ਸਹੀ। ਵੀ ਮਤਲਬ ਉਹ ਉਹ ਦਰਵਾਜ਼ੇ ਤੋਂ ਲੈ ਕੇ ਆਈ ਸਾਰਾ ਪੁਰਾਣਾ ਹੀ ਸੀ।
ਆਹ ਤਾਂ ਨਵੀਂ ਬਿਲਡਿੰਗ ਆਪ ਇੱਥੇ ਦਰਵਾਜ਼ਾ ਸੀ ਮੇਨ ਇਹਦਾ, ਆ ਜਗ੍ਹਾ ਜਿੱਥੇ ਖੜਵੰਜੀ ਪਈ ਹੈ ਨਾ।
ਇਹ ਇੱਥੇ?
ਹਾਂ, ਇਹ ਬਾਕੀ ਚੌਕ ਹੀ ਸਰਕਾਰੀ ਜਗ੍ਹਾ ਨਾ, ਬਾਕੀ ਤਾਂ ਚੌਕ ਹੈ ਨਾ।
ਅੱਛਾ ਅੱਛਾ ਅੱਛਾ, ਸਹੀ। ਤੇ ਇਸ ਉੱਤੇ ਵੀ ਪੌੜੀਆਂ ਜਾ ਰਹੀਆਂ ਸੀ।
ਹਾਂ, ਉੱਪਰ ਜਾ ਰਹੀਆਂ ਪੌੜੀਆਂ, ਆਜੋ ਉੱਪਰ।
ਸਹੀ।
ਆਜੋ ਆਜੋ, ਇਹ ਵੀ ਪਹਿਲੇ ਦੀ ਹੀ ਹੈ।
ਸਾਰਾ ਮਤਲਬ ਇਹ ਹਿੱਸਾ ਹੀ ਪੂਰਾ ਪੁਰਾਣਾ ਪਹਿਲੇ ਦਾ ਹੀ ਖੜਾ।
ਇੱਕ ਲਾਹ ਤੇ ਰੱਖਿਆ ਇਹਨਾਂ ਦਾ ਬੜਾ ਔਖਾ। ਅਜੇ ਵੀ ਕੰਧ ਕੀਤੀ ਹੈ।
ਤੁਸੀਂ ਵੇਖ ਸਕਦੇ ਜੀ, ਇਹ ਗੁਰਦੁਆਰਾ ਸਾਹਿਬ ਦੀ ਸਭ ਤੋਂ ਉਤਲੀ ਛੱਤ ਹੈ ਤੇ ਇਹਦੇ ਸਾਹਮਣੇ ਹੀ ਮਤਲਬ ਬਾਅਦ ਚੋਂ ਉਹ ਸਾਹਮਣੇ ਜਿਹੜੀ ਤੁਹਾਨੂੰ ਮਸਜਿਦ ਨਜ਼ਰ ਆ ਰਹੀ ਹੈ, ਮਹਾਜਰਾਂ ਨੇ ਆ ਕੇ ਫਿਰ ਇੱਥੇ ਪਹਿਲੀ ਮਸਜਿਦ ਹੈ ਤਮੀਰ ਕੀਤੀ।
ਸੰਤਾਲੀ ਦੀ ਭੜਕੀ ਅੱਗ ਨੇ ਹਿੰਦੂਆਂ, ਮੁਸਲਮਾਨਾਂ ਤੇ ਸਿੱਖਾਂ ਨੂੰ ਨਹੀਂ, ਬਲਕਿ ਸਾਡੇ ਧਾਰਮਿਕ ਸਥਾਨਾਂ ਨੂੰ ਵੀ ਬੜਾ ਨੁਕਸਾਨ ਪਹੁੰਚਾਇਆ ਹੈ। ਤੁਸੀਂ ਹੁਣ ਦੇਖ ਸਕਦੇ ਜੇ ਕਿ ਗੁਰਦੁਆਰਾ ਸਾਹਿਬ ਦਾ ਹਿੱਸਾ ਤਾਂ ਥੋੜ੍ਹਾ ਜਿਹਾ ਹੀ ਬਚਿਆ ਹੈ, ਪਰ ਇਹ ਵੀ ਦੇਖਣ ਤੋਂ ਲੱਗਦਾ ਹੈ ਕਿ ਜਿਹਨੇ ਵੀ ਬਣਾਇਆ ਸੀ ਬੜੀ ਰੀਝ ਨਾਲ ਤੇ ਬੜਾ ਖੁੱਲ੍ਹਾ ਡੁੱਲ੍ਹਾ ਤੇ ਵੱਡੀ ਬਿਲਡਿੰਗ ਬਣਾਈ ਸੀ, ਜਿਹਦਾ ਸਾਨੂੰ ਸਿਰਫ ਤੀਸਰਾ ਹਿੱਸਾ ਵੇਖਣ ਨੂੰ ਮਿਲ ਰਿਹਾ ਹੈ। ਤੇ ਇਹ ਵੀ ਸ਼ਾਇਦ ਇਸੇ ਕਰਕੇ ਹੀ ਬਚਿਆ ਹੈ ਕਿ ਕਿਤੇ ਨਾ ਕਿਤੇ ਇਹ ਆਪਣੇ ਪਿਆਰਿਆਂ ਦੀ ਉਡੀਕ ਕਰਦਾ ਹੈ। ਇਹ ਹੈ ਜੀ ਪਿੰਡ ਦੀ ਉਹ ਮਸਜਿਦ ਜਿਹੜੀ ਕਿ ਖੂਹ ਵਾਲੇ ਚੌਂਕ 'ਚ ਬਣਾਈ ਗਈ ਹੋਈ। ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਕੋਈ ਮਸਜਿਦ ਨਹੀਂ ਸੀ, ਸਿੱਖਾਂ ਤੇ ਹਿੰਦੂਆਂ ਦਾ ਪਿੰਡ ਸੀ। ਉਸ ਤੋਂ ਬਾਅਦ ਜਦੋਂ ਮਹਾਜਰ ਇੱਥੇ ਆਏ, ਉਹਨਾਂ ਨੇ ਫਿਰ ਆ ਕੇ ਇੱਥੇ ਪਹਿਲੀ ਮਸਜਿਦ ਬਣਾਈ। ਤੇ ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ ਕਿ ਇਸ ਪਿੰਡ ਵਿੱਚ ਸਕੂਲ ਵੀ ਨਹੀਂ ਹੋਇਆ ਕਰਦਾ ਸੀ, ਸਾਰੇ ਹੀ ਰੋਡਾ ਸਿੰਘ ਦੇ ਬਣਾਏ ਸਕੂਲ ਜਾਂਦੇ ਸੀ, ਜਿਹੜਾ ਕਿ ਦੋ ਸੌ ਉਣਹੱਤਰ ਈ ਬੀ 'ਚ ਹੈ, ਤੇ ਹੁਣ ਇਸ ਪਿੰਡ ਦੇ ਵਿੱਚ ਇਹ ਸਕੂਲ ਮੌਜੂਦ ਹੈ।
ਮਤਲਬ ਵੀ ਪਹਿਲੇ ਪਿੰਡ ਸਿੱਖਾਂ ਦਾ ਹੀ ਸੀ ਸਾਰਾ?
ਸਾਰਾ ਸਿੱਖਾਂ ਦਾ।
ਸਾਰਾ ਸਿੱਖਾਂ ਦਾ ਸੀ।
ਸਾਰਾ ਸਿੱਖਾਂ ਦਾ ਹੀ ਸੀ।
ਤੇਰੇ ਇੱਥੇ ਹੁੰਦਿਆਂ ਸਿੱਖ ਆਇਆ ਹੈ ਪਿੰਡ ਵੇਖਣ?
ਨਹੀਂ, ਕੋਈ ਨਹੀਂ ਆਇਆ।
ਨਹੀਂ ਆਇਆ।
ਠੀਕ ਠੀਕ ਠੀਕ। ਹੁਣ ਸਾਰੇ ਮਹਾਜਰ ਹੀ ਬੈਠੇ ਨੇ ਆਪਣੇ ਪਿੰਡ 'ਚ ਕਿ ਲੋਕਲ ਘਰ ਵੀ ਹੈਗੇ ਨੇ?
ਅੱਬਾ, ਹੁਣ ਸਾਰੇ ਮਹਾਜਰ ਹੀ ਬੈਠੇ ਨੇ ਇੱਥੇ।
ਉਹ ਮੁਹਾਜਰ।
ਹੂੰ।
ਸਹੀ, ਲੋਕਲ ਬੰਦਾ ਇੱਥੇ ਕੋਈ ਵੀ ਨਹੀਂ ਸੀ?
ਨਹੀਂ ਨਹੀਂ, ਲੋਕਲ ਨਹੀਂ ਆਏ ਜੀ।
ਠੀਕ ਠੀਕ ਠੀਕ।
ਅੱਬਾ, ਜਦੋਂ ਤੁਸੀਂ ਉਧਰੋਂ ਆਏ ਸੋ ਇੰਡੀਆ ਵੱਲੋਂ, ਪੜਨ ਕਿੱਥੇ ਜਾਂਦੇ ਸੀ ਪੜਨ?
ਹਾਂਜੀ। ਆ ਦੋ ਸੌ ਉਣਹੱਤਰ।
ਦੋ ਸੌ ਉਣਹੱਤਰ ਸੀ ਸਕੂਲ।
ਦੋ ਸੌ ਉਣਹੱਤਰ, ਠੀਕ ਠੀਕ।
ਹਾਂਜੀ, ਦੋ ਸੌ ਉਣਹੱਤਰ।
ਉੱਥੇ ਹੈਗਾ ਸਕੂਲ ਪੁਰਾਣਾ ਹੈ।
ਹਾਂ, ਸਕੂਲ ਹੈ, ਪੁਰਾਣਾ ਸਕੂਲ ਹੈ।
ਹਾਂਜੀ।
ਆਪਣੇ ਪਿੰਡ ਦਾ ਰਕਬਾ ਕਿਤਨਾ ਕੇ?
ਸਾਢੇ ਸੱਤ ਹਜ਼ਾਰ।
ਸਾਢੇ ਸੱਤ ਹਜ਼ਾਰ ਏਕੜ।
ਸਾਢੇ ਸੱਤ ਹਜ਼ਾਰ ਏਕੜ, ਮਾਸ਼ਾਅੱਲਾ, ਬੜਾ ਸੀ ਇੱਥੇ।
ਹਾਂਜੀ ਹਾਂਜੀ। ਅੱਬਾ, ਇੱਥੇ ਹਿੰਦੂ ਫੈਮਲੀਆਂ ਰਹਿੰਦੀਆਂ ਸੀ?
ਹੈਂ?
ਹਿੰਦੂ ਫੈਮਲੀਆਂ, ਹਿੰਦੂਆਂ ਦੇ ਘਰ ਇੱਥੇ ਹਿੰਦੂ ਰਹਿੰਦੇ ਸੀ?
ਆਮ ਰਹਿੰਦੇ ਸੀ ਦੋ ਪਾਸੇ।
ਆਮ ਰਹਿੰਦੇ ਸੀ ਜਾਂ। ਮਹਾਜਰ ਕਿਹੜੀ ਕਿਹੜੀ ਬਰਾਦਰੀ ਬੈਠੀ ਆ? ਆਪਣੇ ਆਪ ਪਿੰਡ 'ਚ ਕਿਹੜੀ ਕਿਹੜੀ ਬਰਾਦਰੀ ਬੈਠੀ ਹੁਣ?
ਹੁਣ ਤੇ ਛੱਟਾ ਆ ਗਿਆ।
ਹੁਣ ਤਾਂ ਛੱਟਾ ਆ ਗਿਆ ਜੀ।
ਹਾਂ, ਬਿਲਕੁਲ।
ਜੰਮੂ, ਅਬਾਸੀ, ਅਰਾਈ, ਅੰਸਾਰੀ, ਬੈਰੇ।
ਠੀਕ।
ਆ ਰਾਈ ਕੋਲ ਸੁਣ।
ਅ, ਬੈਰੇ।
ਇਹ ਸਾਰੇ ਮਹਾਜਰ ਹੀ ਨੇ?
ਹਾਂਜੀ, ਸਾਰੇ ਮਹਾਜਰ ਹੀ ਨੇ ਜੀ।
ਠੀਕ ਠੀਕ ਠੀਕ।
ਹਾਂਜੀ।
ਵੀ ਲੋਕਲ ਇਸ ਪਿੰਡ 'ਚ ਕੋਈ ਹੈ ਹੀ ਨਹੀਂ ਸੀ ਮੁਸਲਮਾਨ, ਸਿੱਖਾਂ ਦਾ ਪਿੰਡ ਹੀ ਸੀ।
ਹੈ ਹੀ ਨਹੀਂ, ਬਿਲਕੁਲ ਨਹੀਂ ਹੈ। ਹਾਂਜੀ।
ਸਹੀ ਸਹੀ। ਤੇ ਇੱਕ ਮੇਲਾ ਲੱਗਦਾ ਆਪਣੇ ਪਿੰਡ 'ਚ?
ਨਹੀਂ, ਮੇਲਾ ਮੇਲਾ ਆਮ ਜਿਹਾ ਲੱਗਦਾ, ਐਡਾ ਕੋਈ ਖਾਸ ਨਹੀਂ।
ਠੀਕ।
ਸਿੱਖਾਂ ਦੇ ਦੌਰ ਦਾ ਮੇਲਾ ਨਹੀਂ ਕੋਈ ਵੀ ਹੈ।
ਸਹੀ ਸਹੀ।
ਹਾਂਜੀ।
ਹੁਣ ਕੋਈ ਮਤਲਬ ਵੈਸੇ ਮੇਲਾ ਲੱਗਦਾ ਹੈ?
ਹਾਂ, ਮੇਲਾ ਲੱਗਦਾ ਜੀ, ਬਿਲਕੁਲ ਲੱਗਦਾ।
ਸਹੀ ਸਹੀ। ਵੀ ਵੈਸੇ ਹੋਰ ਇੱਥੇ ਕੋਈ ਮੇਲਾ ਮੂਲਾ?
ਨਹੀਂ।
ਠੀਕ ਠੀਕ। ਤੇ ਇਹ ਬਾਬਾ ਜੀ, ਜਦੋਂ ਪਿੰਡ 'ਚ ਆਏ, ਪਿੰਡ ਦੇ ਵਿੱਚ ਮਤਲਬ ਪਿੰਡ ਖਾਲੀ ਸੀ, ਕਿਵੇਂ ਸੀ, ਕੋਈ ਬੈਠੇ ਸੀ ਲੋਕ?
ਜਦੋਂ ਆਏ ਸੂ ਪਿੰਡ ਖਾਲੀ ਸੀ?
ਬਿਲਕੁਲ ਖਾਲੀ।
ਖਾਲੀ ਸੀ ਜੀ।
ਖਾਲੀ ਪਿੰਡ ਸੀ।
ਹਾਂ, ਕੋਈ ਦੋ ਚਾਰ ਘਰ ਹੋਣਗੇ ਸਿੱਖਾਂ ਦੇ।
ਸਹੀ ਸਹੀ।
ਨਾ,
ਹੂੰ
ਕੋਈ ਵੀ ਨਹੀਂ?
ਕੋਈ ਵੀ ਵੀ ਪਾਉਣ ਕੋਈ।
ਹੂੰ।
ਸਹੀ। ਤੇ ਇਹ ਕਿੰਨੇ ਕੁ ਘਰ ਖੜੇ ਹੋਏ ਸੀ ਉਸ ਟਾਈਮ ਤੇ, ਜਿਹੜੇ ਬਣੇ ਹੋਏ ਖੜੇ ਹੋਣ ਕੋ ਪੱਕੇ?
ਬਸ ਇੱਕੋ ਹੀ ਘਰ ਹੈ ਸਰ, ਉਹ ਗੁਰਦੁਆਰਾ ਹੀ ਹੈ।
ਅੱਛਾ।
ਹਾਂ, ਇੱਕੋ ਹੀ ਘਰ ਹੈ ਉਹ।
ਠੀਕ ਠੀਕ ਠੀਕ।
ਹਾਂ।
ਖੂਹ ਵੀ ਇੱਕ ਹੀ ਸੀ?
ਹਾਂ, ਖੂਹ ਵੀ ਇੱਕ ਸੀ।
ਸਹੀ ਸਹੀ। ਵੀ ਇੱਕ ਹੀ ਖੂਹ ਤੇ ਇੱਕ ਗੁਰਦੁਆਰਾ, ਬਾਕੀ ਸਾਰਾ ਕੱਚੇ ਘਰ।
ਹਾਂਜੀ, ਕੋਲੇ ਹੀ ਖੂਹ ਹੈ ਤੇ ਕੋਲੇ ਹੀ ਗੁਰਦੁਆਰਾ ਹੈ ਜੀ।
ਠੀਕ ਹੋ।
ਖੂਹ ਇਸ ਟਾਈਮ ਖਤਮ ਕਰ ਦਿੱਤਾ ਹੈ ਤੇ ਗੁਰਦੁਆਰਾ ਖੜਾ ਹੈ ਇਸ ਟਾਈਮ।
ਠੀਕ।
ਹਾਂਜੀ।
ਚਲੋ ਠੀਕ ਹੋ।
ਸਾਡੀ ਬਾਸੀਆ ਫੈਮਿਲੀ ਰਹਿੰਦੀ ਹੈ ਗੁਰਦੁਆਰੇ ਵਿੱਚ।
ਹਾਂਜੀ।
ਸਾਡੇ ਖ- ਅਜ਼ੀਜ਼ ਨੇ, ਭਾਈ ਨੇ ਸਾਡੇ।
ਸਹੀ, ਠੀਕ ਠੀਕ ਹੋ ਗਿਆ ਭਾਈ ਜਾਨ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ।
ਹਾਂ। ਸ਼ੁਕਰੀਆ ਸਰ, ਬੜੀ ਮਿਹਰ, ਤਾਬੇਦਾਰ ਹਾਂ ਸਰ, ਕੋਈ ਮਸਲਾ ਨਹੀਂ।
ਬਹੁਤ ਮਿਹਰਬਾਨੀ।
ਅੱਜ ਅਸੀਂ ਤੁਹਾਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਵਿਹਾੜੀ ਦੀ ਤਹਿਸੀਲ ਬੂਰੇਵਾਲੇ ਦਾ ਪਿੰਡ ਚੱਕ ਨੰਬਰ ਦੋ ਸੌ ਨੜਿਨਵੇਂ ਈ ਬੀ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।